ਸਤਿਕਾਰਯੋਗ ਸਾਥੀਓ, ਤੁਸੀਂ ਦੇਖ ਰਹੇ ਹੋ Dravid channel. ਸੋ ਆਪ ਜੀ ਨੂੰ ਅੱਜ ਫਿਰ ਤੋਂ ਸਾਹਿਬ ਕਮਾਲ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਦੇ ਉਸ ਆਸ਼ਰਮ ਦੇ ਦਰਸ਼ਨ ਕਰਵਾਉਣ ਲੱਗੇ ਹਾਂ, ਜਿੱਥੇ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਨੇ ਆਪ ਤਪ ਕੀਤਾ। ਔਰ ਖਾਸ ਤੌਰ ਤੇ ਤੁਹਾਡੇ ਲਈ ਆਪਾਂ ਪਹਿਲਾਂ ਵੀ ਐਪੀਸੋਡ ਲੈ ਕੇ ਆਉਂਦੇ ਆ, ਜਿੰਨੇ ਵੀ ਆਸ਼ਰਮ ਨੇ, ਚਾਹੇ ਉਹ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਦੇ ਹੋਣ, ਚਾਹੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੇ ਚਰਨ ਛੂਹ ਪ੍ਰਾਪਤ ਹੋਣ, ਔਰ ਉਹਨਾਂ ਆਸ਼ਰਮਾਂ ਦੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਉਸੇ ਲੜੀ ਦੇ ਤਹਿਤ ਅੱਜ ਤੁਹਾਨੂੰ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਦੇ ਆਸ਼ਰਮ ਵਾਲਮੀਕੀ ਆਸ਼ਰਮ ਤਪ ਸਥਾਨ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਪਿੰਡ ਹੁਸੈਨਪੁਰ ਦੂਲੋਵਾਲ ਦੇ ਵਿੱਚ ਤੁਹਾਨੂੰ ਅੱਜ ਲੈ ਕੇ ਆਏ ਹਾਂ। ਸਾਡੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਮਹਾਨਾਥ ਜੀ ਸਾਡੇ ਨਾਲ ਮੌਜੂਦ ਨੇ ਔਰ ਇਸ ਆਸ਼ਰਮ ਦੀ ਜਿਹੜੀ ਮੌਜੂਦਾ ਦੇਖ ਰੇਖ ਇਹਨਾਂ ਦੇ ਕੋਲ ਆ। ਔਰ ਖਾਸ ਤੌਰ ਤੇ ਕਈ ਵਾਰੀ ਸਾਥੀ ਕਮੈਂਟ ਕਰਦੇ ਆ ਕਿ ਜਿਹੜਾ ਇਸ ਆਸ਼ਰਮ ਦਾ ਮੈਂ ਪੂਰਾ ਐਡਰੈਸ ਦੱਸ ਦੇਣਾ ਚਾਹੁੰਦਾ ਕਿ ਕਪੂਰਥਲੇ ਤੋਂ ਸੁਲਤਾਨਪੁਰ ਰੋਡ ਜਿਹੜਾ ਜਾਂਦਾ, ਉਸ ਤੋਂ ਥੋੜਾ ਜਿਹਾ ਪਿੱਛੇ ਤਲਵੰਡੀ ਚੌਧਰੀਆਂ ਤੋਂ ਪਿੱਛੇ ਥੋੜਾ ਦੂਲੋਵਾਲ ਹੁਸੈਨਪੁਰ ਪਿੰਡ ਹੈ। ਔਰ ਇਹ ਜਿਹੜਾ ਮੇਨ ਮੇਨ ਹਾਈਵੇ ਤੋਂ ਜਿਹੜਾ ਅ, ਅੱਧਾ ਕਿਲੋਮੀਟਰ ਜਿਹੜਾ ਅੰਦਰ ਆਸ਼ਰਮ ਹੈ। ਔਰ ਮੈਂ ਆਪ ਜੀ ਨੂੰ ਦੱਸ ਦੇਣਾ ਚਾਹੁੰਦਾ ਕਿ ਅੱਜ ਤੁਹਾਡੇ ਨਾਲ ਜਿਹੜੀ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਦੇ ਇਸ ਆਸ਼ਰਮਾਂ ਤੋਂ ਕੌਤਕ ਹੋਏ ਆ, ਉਹਨਾਂ ਬਾਰੇ ਵੀ ਜਾਣਕਾਰੀ ਦੇਵਾਂਗੇ। ਔਰ ਖਾਸ ਤੌਰ ਤੇ ਅ, ਮਹਾਰਾਜ ਜੀ ਸੇਵਾ ਨਿਭਾ ਰਹੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਨਾਲ ਇਹ ਇਸ ਆਸ਼ਰਮ ਦੀ ਦੇਖਰੇਖ ਕਰ ਰਹੇ ਨੇ ਔਰ ਕਿੰਨੇ ਸਮੇਂ ਤੋਂ ਕਰ ਰਹੇ ਨੇ। ਔਰ ਖਾਸ ਤੌਰ ਤੇ ਜੇ ਇਹ ਆਪਾਂ ਜ਼ਿਕਰ ਕਰਦੇ ਹਾਂ, ਜੇ ਇਤਿਹਾਸ ਵੱਲ ਝਾਤ ਮਾਰਦੇ ਹਾਂ ਤੇ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਦੇ ਪੰਜਾਬ ਦੇ ਵਿੱਚ ਜ਼ਿਕਰ ਕਰਦੇ ਹਾਂ ਤੇ ਬਵੰਜਾ ਦੇ ਕਰੀਬ ਆਸ਼ਰਮ ਨੇ। ਔਰ ਉਸੇ ਲੜੀ ਦੇ ਤਹਿਤ ਤੁਹਾਨੂੰ ਅੱਜ ਫਿਰ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਦੇ ਆਸ਼ਰਮ ਦੇ ਦਰਸ਼ਨ ਕਰਵਾਉਣ ਲੱਗੇ ਹਾਂ। ਸਾਡੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਅ, ਮਹਾਨਾਥ ਜੀ। ਮਹਾਰਾਜ ਜੀ, ਜੈ ਵਾਲਮੀਕੀ ਜੀ, ਸਵਾਗਤ ਹੈ Dravid channel ਤੇ।
ਹਰ ਹਰ ਵਾਲਮੀਕੀ ਜੀ।
ਹੋਰ ਮਹਾਰਾਜ ਜੀ ਠੀਕ ਹੋ?
ਹਾਂਜੀ, ਠੀਕ ਹੈ।
ਮਹਾਰਾਜ ਜੀ, ਤੁਹਾਡਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਕੀਮਤੀ ਸਮਾਂ ਦਿੱਤਾ।
ਹਾਂਜੀ
ਔਰ ਖਾਸ ਤੌਰ ਤੇ ਮਹਾਰਾਜ ਜੀ ਅ, ਇਸ ਆਸ਼ਰਮ ਦੇ ਬਾਰੇ ਜਾਣਨਾ ਚਾਹੁੰਦੇ ਆ। ਅਸੀਂ ਵੀ ਪ੍ਰਯਾਸ ਕਰਦੇ ਹਾਂ ਕਿ ਸੰਗਤ ਨੂੰ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਦਾ ਜਿੱਥੇ ਜਿੱਥੇ ਵੀ ਇਤਿਹਾਸ ਆ, ਉਹ ਸੰਗਤ ਦੇ ਰੂਬਰੂ ਹੋਵੇ।
ਹਾਂਜੀ।
ਔਰ ਸਭ ਤੋਂ ਪਹਿਲਾਂ ਜਾਣਨਾ ਚਾਹੁੰਦੇ ਆ ਕਿ ਅ, ਇਹ- ਇਸ ਆਸ਼ਰਮ ਦੇ ਬਾਰੇ ਥੋੜਾ ਜਿਹਾ ਜਾਣਨਾ ਚਾਹੁੰਦੇ ਆ ਕਿ ਕਿਵੇਂ ਅ, ਤੁਹਾਡਾ ਇੱਥੇ ਸੇਵਾ ਭਾਵਨਾ ਦਾ ਤੁਹਾਡਾ ਕਿਵੇਂ ਬਣਿਆ?
ਇਹ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਦਾ ਜਿਹੜਾ ਆਸ਼ਰਮ ਹੈ ਜੀ, ਇਹ ਬਹੁਤ ਪੁਰਾਤਨ ਆਸ਼ਰਮ ਹੈ ਜੀ।
ਜੀ ਜੀ ਅੱਛਾ ਜੀ।
ਇਸ ਜਗ੍ਹਾ ਤੇ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਚਾਲੀ ਸਾਲ ਦਾ ਸਮਾਂ ਮਹਾਰਾਜ ਨੇ ਬਤੀਤ ਕੀਤਾ ਜੀ ਇਸ ਜਗ੍ਹਾ।
ਜੀ ਅੱਛਾ ਜੀ। ਅੱਛਾ ਜੀ।
ਬਾਬਾ ਜੀ ਪੂਰਨਾਥ ਜੀ ਮਹਾਰਾਜ, ਉਹਨਾਂ ਦੀ ਚੋਟੀ ਕੱਟੀ ਗਈ ਇੱਥੇ, ਉਹਨਾਂ ਦੇ ਮਾਤਾ ਪਿਤਾ ਨੇ ਇੱਥੇ ਹੀ ਚੜਾਇਆ ਸੀ ਉਹਨਾਂ ਨੂੰ,
ਜੀ, ਅੱਛਾ ਜੀ। ਮਹਾਰਾਜ ਪੂਰਨਨਾਥ ਮਹਾਰਾਜ ਹੁਣਾਂ ਨੂੰ ਇਸੇ ਆਸ਼ਰਮ ਤੇ ਗੁਰੂ ਗਿਆਨਨਾਥ ਮਹਾਰਾਜ ਦੇ ਕੋਲ ਚੜਾਇਆ ਸੀ।
ਇੱਥੇ ਹੀ ਚੜਾਇਆ। ਹਾਂ, ਇੱਥੇ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਨੇ ਬੜਾ ਤਪ ਕੀਤਾ ਜੀ।
ਜੀ। ਜੀ।
ਇਸ ਜਗ੍ਹਾ ਤੋਂ ਥੋੜਾ ਦੂਰ ਜਾਈਏ, ਸੰਗਤਾਂ ਬੂੜੇਵਾਲ, ਮੁੱਲਾਂ ਬਾਹਾ, ਇਹ ਤਿੰਨ ਸੂਜੋ ਕਾਲੀ ਹੈ, ਤਿੰਨ ਪਿੰਡਾਂ ਦੀਆਂ ਪੰਚਾਇਤਾਂ ਮਹਾਰਾਜ ਦੇ ਕੋਲ ਆਈਆਂ ਸੀ।
ਜੀ, ਅੱਛਾ ਜੀ।
ਉਹਨਾਂ ਨੇ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਨੂੰ ਕਿਹਾ, ਮਹਾਰਾਜ ਦਰਿਆ ਉਹਨੇ ਢਾਹ ਲਾਈ ਹੋਈ ਆ।
ਅੱਛਾ ਜੀ।
ਢਾਹ ਦਾ ਮਤਲਬ ਇਹ ਆ ਜੀ, ਥੱਲਿਓਂ ਰੇਤ ਨਿਕਲ ਜਾਂਦੀ ਸੀ ਤੇ ਉਹ ਢਿੱਗ ਡਿੱਗ ਜਾਂਦੀ ਸੀ।
ਡਿੱਗ ਜਾਂਦੀ ਸੀ।
ਤਿੰਨ ਤਿੰਨ ਚਾਰ ਚਾਰ ਕਿੱਲਿਆਂ ਦੀ ਉਹ ਢਿੱਗ ਡਿੱਗਦੀ ਸੀ, ਪਿੰਡਾਂ ਦੇ ਪਿੰਡ ਰੁੜ ਜਾਣੇ ਸੀ।
ਜੀ। ਜੀ।
ਮਹਾਰਾਜ ਨੂੰ ਬੇਨਤੀ ਕੀਤੀ, ਮਹਾਰਾਜ ਕਹਿੰਦੇ ਵੀ ਅੱਜ ਨਹੀਂ ਸਵੇਰੇ ਬਚਨ ਕਰਾਂਗੇ।
ਜੀ। ਅੱਛਾ ਜੀ।
ਤੇ ਉਹ ਸੰਗਤਾਂ ਕਹਿੰਦੀਆਂ ਮਹਾਰਾਜ ਅਸੀਂ ਅਰਦਾਸਾਂ ਵੀ ਕਰਵਾਈਆਂ, ਦੇਗਾਂ ਵੀ ਦਿੱਤੀਆਂ, ਬੜਾ ਕੁਛ ਕੀਤਾ, ਸਾਡੀ ਸੁਣੀ ਨਹੀਂ ਗਈ।
ਜੀ।
ਫਿਰ ਮਹਾਰਾਜ ਨੇ ਮਹਾਰਾਜ ਕਹਿੰਦੇ ਅੰਮ੍ਰਿਤ ਵੇਲੇ ਬਚਨ ਕਰਾਂਗੇ।
ਅੱਛਾ ਜੀ।
ਫਿਰ ਮਹਾਰਾਜ ਇੱਥੋਂ ਦੇਸੀ ਘਿਓ ਦੀ ਦੇਗ ਬਣਾ ਕੇ ਮਹਾਰਾਜ ਉਸ ਜਗ੍ਹਾ ਤੇ ਲੈ ਕੇ ਗਏ।
ਅੱਛਾ ਜੀ।
ਮਹਾਰਾਜ ਨੇ ਫਿਰ ਬਚਨ ਕੀਤਾ ਜਲ ਦੇ ਨਾਲ। ਮਹਾਰਾਜ ਕਹਿੰਦੇ ਵੀ ਚਾਹੇ ਤੇ ਤੂੰ ਪਿੱਛੇ ਚਲੇ ਜਾ, ਚਾਹੇ ਸਾਨੂੰ ਵੀ ਨਾਲ ਹੀ ਲੈ ਜਾ।
ਜੀ। ਜੀ। ਕਿਆ ਬਾਤ ਹੈ ਜੀ।
ਮਹਾਰਾਜ ਨੇ ਇਹ ਬਚਨ ਕੀਤਾ। ਬੈਠੇ ਮਹਾਰਾਜ ਉਹ ਇਕੱਠ ਤੇ ਸੀ ਜਿਹੜੀ ਡਿੱਗਣ ਵਾਲੀ ਸੀ, ਉਹਨੂੰ ਤੇੜਾਂ ਆਈਆਂ ਹੋਈਆਂ ਸੀ, ਥੱਲਿਓਂ ਰੇਤ ਨਿਕਲੀ ਸੀ, ਉਦੋਂ ਪਾਣੀ ਨੇ ਕੱਢੀ ਹੋਈ ਸੀ।
ਅੱਛਾ ਜੀ। ਜੀ।
ਮਹਾਰਾਜ ਕਹਿੰਦੇ ਇੱਥੇ ਸਾਡਾ ਆਸਣ ਲਾ ਦਿਓ।
ਜੀ।
ਜਿਹੜੇ ਸਾਧੂ ਸੀ ਨਾਲ, ਉਹ ਕਹਿੰਦੇ ਮਹਾਰਾਜ ਇਹਨੇ ਡਿੱਗ ਜਾਣਾ, ਪੈਰ ਰੱਖਿਆ ਹੀ।
ਜੀ।
ਮਹਾਰਾਜ ਕਹਿੰਦੇ ਇੱਥੇ ਆਸਣ ਲਾਓ ਸਾਡਾ।
ਜੀ।
ਤੇ ਜਦੋਂ ਮਹਾਰਾਜ ਦਾ ਆਸਣ ਲਾਇਆ ਉਹ ਡਿੱਗੀ ਨਹੀਂ। ਮਹਾਰਾਜ ਨੇ ਬਚਨ ਕੀਤਾ, ਮਹਾਰਾਜ ਜਲ ਦੇ ਨਾਲ ਮਹਾਰਾਜ ਕਹਿੰਦੇ ਚਾਹੇ ਤੇ ਤੂੰ ਪਿੱਛੇ ਚਲੇ ਜਾ ਤੇ ਚਾਹੇ ਸਾਨੂੰ ਨਾਲ ਲੈ ਜਾ।
ਜੀ।
ਮਹਾਰਾਜ ਕਹਿੰਦੇ ਫਿਰ ਇਹ ਨਹੀਂ ਵੀ ਦੋ ਚੌਂ ਸਾਲਾਂ ਨੂੰ ਜਾਂ ਦੋ ਚੌਂ ਮਹੀਨਿਆਂ ਨੂੰ, ਦੋ ਚੌਂ ਦਿਨਾਂ ਨੂੰ, ਇੱਕ ਮਿੰਟ ਤੋਂ ਪਹਿਲਾਂ ਹੀ ਪਾਣੀ ਪਿੱਛੇ ਜਾਣਾ ਸ਼ੁਰੂ ਹੋ ਗਿਆ।
ਜੀ। ਪਿੱਛੇ ਜਾਣਾ ਸ਼ੁਰੂ ਹੋ ਗਿਆ। ਕਿਆ ਬਾਤ ਹੈ।
ਐਡੀ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਦੀ ਮਿਹਰ ਆ, ਉਹਨਾਂ ਦੀ ਕਿਰਪਾ।
ਸੋ ਸੰਗਤ ਜੀ, ਸਤਿਗੁਰੂ ਗੁਰੂ ਗਿਆਨਾ ਜੀ ਮਹਾਰਾਜ ਬਾਣੀ ਦੇ ਵਿੱਚ ਵੀ ਦਰਜ ਆ ਕਿ ਇਹ ਨਾ ਆਸ਼ਰਮਾਂ ਦਾ ਇਤਿਹਾਸ ਅਸਲ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਤੇ ਬਾਣੀ ਦੇ ਵਿੱਚ ਵੀ ਦਰਜ ਆਉਂਦਾ, ਕੌਮੀ ਗਿਆਨ ਪ੍ਰਕਾਸ਼ ਦੇ ਵਿੱਚ ਵੀ ਨੂਰੋਵਾਲ ਦਾ ਵੀ ਜ਼ਿਕਰ ਆਉਂਦਾ, ਇਸ ਦੂਲੋਵਾਲ ਦੇ ਆਸ਼ਰਮ ਦਾ ਵੀ ਜ਼ਿਕਰ ਆਉਂਦਾ। ਔਰ ਆਪ ਜੀ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਓ, ਕਿਉਂਕਿ ਬਹੁਤ ਸਾਰਾ ਇੰਟਰਸਟਿੰਗ ਜਿਹੜਾ ਇਤਿਹਾਸ ਆ ਤੁਹਾਨੂੰ ਤੁਹਾਡੇ ਸਾਹਮਣੇ ਆਉਣਾ ਵਾ। ਮਹਾਰਾਜ ਜੀ, ਹੋਰ ਜਾਨਣਾ ਚਾਹੁੰਦੇ ਆ ਕਿ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਸਤਿਗੁਰੂ ਗੁਰੂ ਗਿਆਨਾ ਜੀ ਮਹਾਰਾਜ ਨੇ ਚਾਲੀ ਸਾਲ ਇੱਥੇ ਬਿਤਾਏ, ਹੋਰ ਇਸ ਤੋਂ ਸਿਵਾਏ ਕਿਹੜੇ ਕਿਹੜੇ ਜਿਹੜੇ ਉਹਨਾਂ ਨੇ ਇਦਾਂ ਦੇ ਕਰਮ ਕੀਤੇ ਕਿ ਜਿਹਦੇ ਨਾਲ ਮਹਾਰਾਜ ਜੀ ਦਾ ਇੰਨਾ ਪ੍ਰਕੋਪ ਸੀ? ਇਸ ਏਰੀਏ ਦੇ ਜ਼ਿਕਰ ਕਰਦੇ ਆ ਤੇ ਸਾਰੇ ਪਾਸੇ ਆਪਾਂ ਵੈਸੇ ਤਾਂ ਮੰਨਦੇ ਆ ਕਿ ਗੁਰੂ ਗਿਆਨਨਾਥ ਮਹਾਰਾਜ ਦਾ ਬੜਾ ਪ੍ਰਕੋਪ ਸੀ, ਪਰ ਇਹਨਾਂ ਏਰੀਆ ਦੇ ਵਿੱਚ ਜ਼ਿਆਦਾ ਰਹਿਣਾ ਹੋਇਆ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਦਾ।
ਹਾਂਜੀ ਹਾਂਜੀ।
ਇਸ ਤੋਂ ਸਿਵਾਏ ਵੀ ਜਾਣਨਾ ਚਾਹੁੰਦੇ ਆ ਕਿ ਕੀ ਕੀ ਸਤਿਗੁਰੂ ਗਿਆਨਨਾਥ ਮਹਾਰਾਜ ਨੇ ਕੀਤਾ।
ਇਹ ਜੀ ਜਦੋਂ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਦੁਆਬੇ ਦੀ ਧਰਤੀ ਤੇ ਆਏ ਆ, ਮਹਾਰਾਜ ਟੋਡਰਵਾਲ ਗਏ ਆ।
ਜੀ। ਜੀ।
ਟੋਡਰਵਾਲ ਜ਼ਿਮੀਂਦਾਰ ਜਿਹੜੇ, ਉਹਨਾਂ ਦਾ ਕੋਈ ਕੰਮ ਸੀ, ਕੋਈ ਉਹਨਾਂ ਨੂੰ ਮੁਸ਼ਕਲ ਸੀ।
ਜੀ। ਅੱਛਾ ਜੀ। ਜੀ।
ਮਹਾਰਾਜ ਦੇ ਕੁਝ ਪ੍ਰੇਮੀਆਂ ਨੇ ਕੁਝ ਵਾਕਫੀਤ ਦੇ ਨਾਲ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਨੂੰ ਦੁਆਬੇ ਦੀ ਧਰਤੀ ਤੇ ਲਿਆਂਦਾ।
ਜੀ ਮਹਾਰਾਜ
ਜਦੋਂ ਮਹਾਰਾਜ ਟੋਡਰਵਾਲ ਗਏ ਆ, ਉਹ ਜ਼ਿਮੀਂਦਾਰਾਂ ਦਾ ਮਹਾਰਾਜ ਨੇ ਜਿਹੜਾ ਕੰਮ ਸੀ ਉਹ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਦੇ ਚਰਨ ਪੈਂਦਿਆਂ ਹੀ ਸਹੀ ਹੋ ਗਿਆ, ਉਹਨਾਂ ਦਾ ਸਾਰੇ ਕਾਰਜ ਸਿੱਧ ਹੋ ਗਏ।
ਜੀ। ਜੀ। ਕਿਆ ਬਾਤ ਹੈ ਜੀ। ਜੀ।
ਫਿਰ ਉਹਨਾਂ ਉਥੋਂ ਮਹਾਰਾਜ ਢੋਲਕੀ ਛੈਣਿਆਂ ਦੇ ਨਾਲ ਆਉਂਦੇ ਆਉਂਦੇ ਦਰੀਏਵਾਲ ਥਾਣੀ, ਗੋਪੀਪੁਰ ਥਾਣੀ, ਉੱਥੇ ਮਹਾਰਾਜ ਨੇ ਕੀ ਦੇਖਿਆ, ਇੱਕ ਕੋਹੜੀ ਜਿਹੜਾ ਉਹ ਬਹੁਤ ਜ਼ਿਆਦਾ ਰੋ ਰਿਹਾ, ਵਿਰਲਾਪ ਕਰ ਰਿਹਾ।
ਅੱਛਾ ਜੀ। ਜੀ। ਜੀ।
ਇਹ ਏਰੀਏ ਦੀ ਗੱਲ ਹੀ ਦੱਸ ਰਹੇ ਆ।
ਜੀ ਜੀ ਮਹਾਰਾਜ ਜੀ।
ਜਦੋਂ ਮਹਾਰਾਜ ਆਇਆ ਬਹੁਤ ਜ਼ਿਆਦਾ ਵਿਰਲਾਪ ਕਰ ਲਿਆ। ਮਹਾਰਾਜ ਨੇ ਕੌਤਕ, ਮਹਾਰਾਜ ਦਾ ਸਰੀਰ ਹੀ ਤਪਸਵੀ ਸੀ, ਮਹਾਰਾਜ ਰੱਬ ਪਰਮੇਸ਼ਰ ਸੀ, ਕਿਉਂਕਿ ਵਾਲਮੀਕ ਭਗਵਾਨ ਜੀ ਦੀ ਉਹਨਾਂ ਨੇ ਤਪੱਸਿਆ ਕੀਤੀ, ਭਜਨ ਕੀਤਾ।
ਜੀ।
ਵਾਲਮੀਕ ਮਹਾਰਾਜ ਉਹਨਾਂ ਦਾ ਬਚਨ ਕਦੀ ਜੋ ਕਹਿੰਦੇ ਸੀ ਉਹ ਪੂਰਾ ਕਰਦੇ ਸੀ ਮਹਾਰਾਜ।
ਕਿਆ ਬਾਤ ਹੈ, ਮਤਲਬ ਸਾਖਸ਼ਾਤ ਸਰੂਪ ਸੀ।
ਹਾਂਜੀ।
ਜੀ।
ਫਿਰ ਉਹ ਕੋਹੜੀ ਨੂੰ ਮਹਾਰਾਜ ਨੇ ਕਹਿੰਦੇ ਵੀ ਮਹਾਰਾਜ ਉਹਨੂੰ ਬੰਦ ਕੀਤਾ ਹੋਇਆ ਕਮਰੇ ਦੇ ਵਿੱਚ ਬੰਦ ਕਹਿੰਦੇ ਕੀਤਾ ਹੋਇਆ।
ਜੀ। ਅੱਛਾ ਜੀ। ਜੀ ਮਹਾਰਾਜ ਜੀ।
ਮਹਾਰਾਜ ਕਹਿੰਦੇ ਇਹਦਾ ਦਰਵਾਜ਼ਾ ਖੋਲ ਦਿਓ।
ਅੱਛਾ ਜੀ।
ਉਹ ਬਹੁਤ ਜ਼ਿਆਦਾ ਉਹਦੇ ਸਰੀਰ ਚੋਂ ਪਸ ਚੋਂਦੀ ਸੀ।
ਅੱਛਾ ਜੀ।
ਮਹਾਰਾਜ ਕਹਿੰਦੇ ਇਹਦਾ ਦਰਵਾਜ਼ਾ ਖੋਲ ਦਿਓ।
ਜੀ।
ਮਹਾਰਾਜ ਨੇ ਸ਼ਬਦ ਪੜ੍ਹ ਕੇ ਉਹ ਜਲ ਜਿਹੜਾ ਦਿੱਤਾ ਉਹ ਕੋਹੜੀ ਦੇ ਉੱਤੇ ਪਾਇਆ ਤਾਂ ਉਹ ਕੋਹੜੀ ਦਾ ਕੋਹੜ ਉਦੋਂ ਹੀ ਠੀਕ ਹੋ ਉਸੇ ਵੇਲੇ।
ਕਿਆ ਬਾਤ ਹੈ ਜੀ।
ਫਿਰ ਮਹਾਰਾਜ ਉੱਥੋਂ ਹੁੰਦੇ ਹੋਏ ਢੋਲਕੀ ਵਾਜੇ ਵੱਜਦੇ ਸੰਗਤਾਂ ਨਾਲ ਆ।
ਜੀ।
ਫਿਰ ਮਹਾਰਾਜ ਆ ਗਏ ਪਿੰਡ ਨੂਰੋਵਾਲ ਆ, ਉੱਥੇ ਮਹਾਰਾਜ ਬੈਠੇ ਆ।
ਜੀ। ਜੀ।
ਉੱਥੋਂ ਫਿਰ ਮਹਾਰਾਜ ਆ ਗਏ ਇੱਥੇ।
ਜੀ।
ਇਹ ਤਿੰਨ ਜਗ੍ਹਾ ਇੱਥੇ ਆ ਜੀ, ਦੂਲੋਵਾਲ, ਨੂਰੋਵਾਲ ਤੇ ਬਾਬੇ ਉਮਰ ਸ਼ਾਹ ਦੀ ਜਗ੍ਹਾ ਇੱਥੇ ਆ ਜੀ।
ਜੀ। ਜੀ। ਜੀ। ਅੱਛਾ ਜੀ।
ਉੱਥੇ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਦੇ ਆਸਣ ਰਹੇ ਆ। ਇੱਥੇ ਮਹਾਰਾਜ ਦੇ ਕੋਲ ਗਊਆਂ ਵੀ ਹੁੰਦੀਆਂ ਸੀ ਤੇ ਸਾਧੂ ਜਿਹੜੇ ਬਾਬਾ ਹਰੀਨਾਥ ਜੀ, ਬਾਬਾ ਪ੍ਰਭਾਤਨਾਥ ਜੀ ਗਊਆਂ ਚਾਰਦੇ ਰਹੇ।
ਜੀ। ਜੀ।
ਬਾਬਾ ਇੰਦਰਨਾਥ ਜੀ, ਇੱਥੇ ਬੜੇ ਬੜੇ ਸਾਧੂਆਂ ਨੇ ਸੇਵਾ ਕੀਤੀ। ਬਾਬਾ ਇੰਦਰਨਾਥ ਜੀ, ਬਾਬਾ ਸੋਭਾਨਾਥ ਜੀ, ਹੋਰ ਬੜੇ ਸਾਧੂ ਆ ਜਿਨ੍ਹਾਂ ਨੇ ਸੇਵਾ ਕੀਤੀ ਹੈ।
ਜੀ। ਜੀ ਮਹਾਰਾਜ ਜੀ, ਤੁਹਾਨੂੰ ਕਿਵੇਂ ਸੁਭਾਗ ਪ੍ਰਾਪਤ ਹੋਇਆ ਇਸ ਆਸ਼ਰਮ ਦਾ? ਜਿਵੇਂ ਜ਼ਿਕਰ ਕਰਦੇ ਆ ਕਿ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਦਾ ਬੜਾ ਬੜਾ ਆਸ਼ੀਰਵਾਦ ਰਿਹਾ ਇਸ ਏਰੀਏ ਨੂੰ ਵੀ ਔਰ ਸੰਗਤ ਦੇ ਵੀ, ਪਰ ਤੁਹਾਨੂੰ ਕਿਵੇਂ ਸੁਭਾਗ ਪ੍ਰਾਪਤ ਹੋਇਆ ਇਸ ਆਸ਼ਰਮ ਦੀ ਸੇਵਾ ਦਾ?
ਸਾਡੇ ਜੀ ਅੰਦਰ ਸ਼ਰਧਾ ਸੀ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਦੇ ਚਰਨਾਂ ਦੀ ਸੇਵਾ ਕਰਨ ਦਾ।
ਜੀ। ਜੀ।
ਫਿਰ ਇਹ ਸੰਗਤ ਜਿਹੜੀ ਆ ਨਗਰ ਦੀ, ਸਰਪੰਚ ਸਾਹਿਬ ਜਿਹੜੇ ਆ, ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਇੱਥੇ ਆਓ, ਇਸ ਡੇਰੇ ਦੀ ਜਿਹੜੀ ਦੇਖ ਰੇਖ ਆ ਤੁਸੀਂ ਕਰੋ, ਤੁਸੀਂ ਇਹ ਸੇਵਾ ਨੂੰ ਸੰਭਾਲੋ।
ਜੀ। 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 ਜੀ।
ਇਸ ਤਰ੍ਹਾਂ ਜੀ।
ਜੀ। ਤੇ ਮਹਾਰਾਜ ਜੀ, ਆਪਣੇ ਧੂਣਾ ਸਾਹਿਬ ਬਾਰੇ ਵੀ ਜਾਣਨਾ ਚਾਹੁੰਦੇ ਕਿ ਇਹ ਜਿਵੇਂ ਤੁਸੀਂ ਜ਼ਿਕਰ ਕਰਦੇ ਆ ਕਿ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਦੀ ਤਪ ਇੱਥੇ ਤਕਰੀਬਨ ਚਾਲੀ ਸਾਲ ਤਪ ਕੀਤਾ ਜੀ।
ਹਾਂਜੀ, ਚਾਲੀ ਸਾਲ।
ਤੇ ਚਾਲੀ ਸਾਲ ਇੱਥੇ ਕੀਤਾ ਤੇ ਨੂਰੋਵਾਲ ਦੀ ਵੀ ਜ਼ਿਕਰ ਆਉਂਦਾ ਕਿ ਉੱਥੇ ਵੀ ਉਹਨਾਂ ਨੇ ਬਾਰਾਂ ਸਾਲ ਲਾਏ ਜੀ।
ਨਹੀਂ ਜੀ, ਇਹ ਸਾਰਾ ਹੀ ਵਿੱਚ ਇਹ ਨੂਰੋਵਾਲ, ਦੂਲੋਵਾਲ, ਇਹ ਸਮਾਂ ਜਿਹੜਾ ਚਾਲੀ ਸਾਲ ਦਾ ਮਹਾਰਾਜ ਨੇ ਇੱਥੇ ਬਤੀਤ ਕੀਤਾ।
ਅੱਛਾ ਜੀ। ਚਾਲੀ ਸਾਲ ਦਾ ਇਹ ਇਸ ਏਰੀਏ 'ਚ।
ਹਾਂਜੀ।
ਜੀ ਜੀ।
ਇੱਥੇ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਦੇ ਕੋਲ ਗਊਆਂ ਵੀ ਹੁੰਦੀਆਂ ਸੀ। ਪਹਿਲੇ ਸੰਤਾਂ ਨੂੰ ਤੁਸੀਂ ਜਾਣਦੇ ਹੋਵੋਗੇ, ਨਗਰਾਂ ਦੇ ਵਿੱਚ, ਸ਼ਹਿਰਾਂ ਵਿੱਚ ਗਊਆਂ ਲੈ ਕੇ ਆਉਂਦੇ ਹੁੰਦੇ ਸੀ ਸੰਤ।
ਜੀ। ਜੀ ਜੀ ਮਹਾਰਾਜ ਜੀ।
ਇੱਦਾਂ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਦੇ ਕੋਲ ਇੱਥੇ ਗਊਆਂ ਬਹੁਤ ਜ਼ਿਆਦੀਆਂ ਹੁੰਦੀਆਂ ਸੀ, ਉਹ ਸਾਧੂ ਗਊਆਂ ਚਾਰਦੇ ਰਹੇ ਜੀ।
ਜੀ। ਤੇ ਮਹਾਰਾਜ ਜੀ, ਧੂਣਾ ਸਾਹਿਬ ਬਾਰੇ ਵੀ ਜਾਣਨਾ ਚਾਹੁੰਦਾ ਕਿ ਇਹ ਇਹ ਧੂਣਾ ਸਾਹਿਬ ਇਹ ਇੱਥੇ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਵੀ ਇਹ ਧੂਣਾ ਲਾਉਂਦੇ ਰਹੇ?
ਇਹ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਗੁਰ ਪਰਮੇਸ਼ਰਾਂ ਦੇ ਹੱਥਾਂ ਦਾ ਧੂੰਆਂ ਜੀ।
ਕੀ
ਇੱਥੇ ਮਹਾਰਾਜ ਬੈਠ ਕੇ ਤਪ ਕਰਦੇ ਰਹੇ, ਭਜਨ ਕਰਦੇ ਰਹੇ ਮਹਾਰਾਜ।
ਜੀ, ਤੋ ਜਰੂਰ ਸੰਗਤ ਨੂੰ ਮੈਂ ਕੈਮਰਾਮੈਨ ਨੂੰ ਬੇਨਤੀ ਕਰਦਾ ਕਿ ਸੰਗਤ ਨੂੰ ਜਰੂਰ, ਸੰਗਤ ਜੀ ਦਰਸ਼ਨ ਕਰ ਲਓ ਕਿ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਸਾਖਸ਼ਾਤ ਇੱਥੇ ਬੈਠ ਕੇ ਸੰਗਤ ਦਾ ਭਲਾ ਵੀ ਕਰਦੇ ਰਹੇ ਔਰ ਇੱਥੇ ਜਿਹੜਾ ਆ ਇਸ ਧੂਣੇ ਦੀ ਜਿਹੜੀ ਆ ਜਿਹੜੀ ਸਾਰੀ ਦੇਖ ਰੇਖ ਉਸ ਸਮੇਂ ਦੇ ਵਿੱਚ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਦੇ ਹੱਥ ਹੁੰਦੀ ਸੀ। ਔਰ ਮਹਾਰਾਜ ਜੀ ਇਹ ਵੀ ਜਾਣਨਾ ਚਾਹੁੰਦੇ ਆ ਕਿ ਜਿਵੇਂ ਤੁਸੀਂ ਇਸ ਆਸ਼ਰਮ ਤੇ ਰਹਿੰਦੇ ਹੋ ਤੇ ਕਿਵੇਂ ਕਿਵੇਂ ਸਹਿਯੋਗ ਆ, ਕਿਉਂਕਿ ਕਈ ਵਾਰੀ ਆਪਾਂ ਜ਼ਿਕਰ ਕਰਦੇ ਆ ਕਿ ਕਾਫੀ ਆਸ਼ਰਮ ਮੈਂ ਦੇਖਦਾ ਕਿ ਬਹੁਤ ਸਾਰੇ ਆਸ਼ਰਮ ਤੇ ਅਸੀਂ ਜਾਂਦੇ ਆ ਤੇ ਸੰਗਤ ਦੀ ਪ੍ਰਭਾਵ ਦੀ ਗੱਲ ਕਰਦੇ ਆ ਤੇ ਸੰਗਤ ਦਾ ਇੰਨਾ ਮਤਲਬ ਰੁਝਾਨ ਹੈ ਨਹੀਂਗਾ, ਕਿਉਂਕਿ ਸੰਗਤ ਬੇਮੁਖ ਹੋ ਰਹੀ ਆ ਆਪਣੇ ਇਤਿਹਾਸ ਤੋਂ। ਔਰ ਅਸੀਂ ਵੀ ਇਹੀ ਪ੍ਰਯਾਸ ਕਰ ਰਹੇ ਹਾਂ ਕਿ ਸੰਗਤ ਤੱਕ ਇੱਕ ਮੈਸੇਜ ਜਾਵੇ। ਪਰ ਤੁਹਾਨੂੰ ਕਿਹੋ ਜਿਹਾ ਇਸ ਏਰੀਏ ਦਾ ਜਾਂ ਫਿਰ ਬਾਹਰ ਦੀ ਸੰਗਤ ਦਾ ਕਿਹੋ ਜਿਹਾ ਸਹਿਯੋਗ ਆ ਇਸ ਆਸ਼ਰਮ ਦੀ ਦੇਖ ਰੇਖ ਲਈ?
ਦੇਖੋ ਜੀ, ਸੰਗਤ ਦੇ ਸਹਿਯੋਗ ਤੋਂ ਬਗੈਰ ਕੁਝ ਨਹੀਂ ਹੋ ਸਕਦਾ ਸਾਧੂ ਭਜਨ ਕਰ ਸਕਦੇ ਆ ਬਾਣੀ ਪੜ੍ਹ ਸਕਦੇ ਆ ਸੇਵਾ ਸੰਗਤਾਂ ਨੇ ਕਰਨੀ ਆ ਇਸ ਡੇਰੇ ਤੇ ਸਹਿਯੋਗ ਸਾਨੂੰ ਹੈ ਨਗਰ ਦੀਆਂ ਸੰਗਤਾਂ ਦਾ ਔਰ ਇੰਗਲੈਂਡ ਦੀ ਸੰਗਤ ਔਰ ਦੁਬਈ ਦੀ ਸੰਗਤ, ਹੋਰ ਵੀ ਸੰਗਤਾਂ, ਦੇਸ਼ ਵਿਦੇਸ਼ ਦੀਆਂ ਸੰਗਤਾਂ ਜਦੋਂ ਜਦੋਂ ਸਮਾਂ ਮਿਲਦਾ ਸੇਵਾ ਦਾ ਉਹ ਸੇਵਾ ਕਰਦੀਆਂ।
ਜੀ। ਜੀ, ਜੀ, ਜੀ। ਜੀ,
ਇਸ ਤਰ੍ਹਾਂ ਇੰਗਲੈਂਡ ਦੀ ਸੰਗਤ ਨੇ ਪਹਿਲੋਂ ਤੋਂ ਸ਼ੁਰੂਆਤ ਜਿਹੜੀ ਇੰਗਲੈਂਡ ਦੀ ਸੰਗਤ ਨੇ, ਫਿਰ ਦੁਬਈ ਦੀ ਸੰਗਤ, ਉਹ ਕਾਫੀ ਸੇਵਾ ਇੱਥੇ ਨਿਭਾ ਰਹੀ ਹੈ ਜੀ। ਉਹ ਜਦੋਂ ਵੀ ਸਹਿਯੋਗ ਸਾਨੂੰ ਲੋੜ ਪੈਂਦੀ ਆ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਆ ਦੁਬਈ ਦੇ ਵਿੱਚ ਦੋ ਵਾਰੀ ਦੋ ਵਾਰੀ ਅਸੀਂ ਗਏ ਵੀ ਆ।
ਜੀ। ਅੱਛਾ ਜੀ, ਪ੍ਰਚਾਰ ਦੇ ਲਈ?
ਹਾਂਜੀ ਉੱਥੇ ਸਤਿਗੁਰੂ ਗਿਆਨਨਾਥ ਜੀ ਵਾਲਮੀਕ ਭਗਵਾਨ ਜੀ ਦੇ ਪ੍ਰਗਟ ਦਿਨ ਤੇ।
ਜੀ। ਅੱਛਾ ਜੀ।
ਹਾਂਜੀ, ਤੇ ਦੋ ਵਾਰੀ ਸਾਨੂੰ ਬੁਲਾਇਆ ਗਿਆ ਜੀ, ਉਹ ਸੰਗਤਾਂ ਦਾ ਕਾਫੀ ਸੰਯੋਗ ਹੈ ਜੀ।
ਜੀ, ਤੇ ਮਹਾਰਾਜ ਜੀ ਆ ਬੇਰੀ ਸਾਹਿਬ ਬਾਰੇ ਵੀ ਜਾਣਨਾ ਚਾਹੁੰਦੇ ਆ ਕਿ ਇਸ ਬੇਰੀ ਦਾ ਤੁਸੀਂ ਆਫ the record ਜ਼ਿਕਰ ਕਰਦੇ ਸੀ ਕਿ ਇਹ ਬੜੀ ਬੇਰੀ ਦੇ ਵਿੱਚ ਬੜੀ ਯਾਨੀ ਕਿ ਸ਼ਕਤੀ ਆ ਕਿ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੋਵੇ ਤਾਂ ਉਹ ਇਹਦਾ ਇੱਕ ਪੱਤਾ ਖਾ ਲਿਆ ਤਾਂ ਉਹ ਠੀਕ ਹੋ ਜਾਂਦਾ। ਉਹ ਵੀ ਜਾਣਨਾ ਚਾਹੁੰਦੇ ਆ ਕਿ ਇਸ ਬੇਰੀ ਬਾਰੇ ਵੀ ਜ਼ਰੂਰ ਚਾਨਣਾ ਪਾਇਓ।
ਇਹ ਬੇਰੀ ਜੀ ਸਤਿਗੁਰੂ ਗਿਆਨਨਾਥ ਜੀ ਗੁਰ ਪਰਮੇਸ਼ਰਾਂ ਨੇ ਇਸ਼ਨਾਨ ਕੀਤਾ ਇੱਥੇ ਤੇ ਬੇਰੀ ਹੋਈ ਆ ਇਹ ਬੇਰੀ ਦੀ ਇਹ ਆ ਜੀ ਖਾਸੀਅਤ, ਸਾਨੂੰ ਵੀ ਇਸ ਗੱਲ ਦਾ ਨਹੀਂ ਪਤਾ ਕਿਉਂਕਿ ਸੰਗਤਾਂ ਦੱਸਦੀਆਂ ਜਿਨ੍ਹਾਂ ਜਿਨ੍ਹਾਂ ਨੇ ਇਹ ਚੀਜ਼ ਨੂੰ ਜਾਣਿਆ।
ਜੀ। ਕਿਆ ਬਾਤ।
ਉਹ ਕਹਿੰਦੇ ਇਸ ਦਾ ਪੱਤਾ ਜਿਹੜਾ ਮੂੰਹ ਦੇ ਵਿੱਚ ਪਾ ਲਵੇ, ਉਸ ਦੇ ਦੰਦ ਦਾੜ ਮੂੰਹ ਦੇ ਵਿੱਚ ਛਾਲੇ ਆ, ਉਹ ਰੋਗ ਜਿਹੜਾ ਹਟ ਜਾਂਦਾ ਇਹ ਬੇਰੀ ਦੀ ਕਰਾ ਇਹ ਆ ਜੀ ਕਰਾਮਾਤ ਹਾਂਜੀ।
ਜੀ। ਜੀ। ਚਲੋ ਮਹਾਰਾਜ ਜੀ, ਇਹ ਉਹ ਇਹ ਵੀ ਜਾਣਨਾ ਚਾਹੁੰਦੇ ਆ ਕਿ ਜਿਵੇਂ ਤੁਸੀਂ ਜ਼ਿਕਰ ਕਰਦੇ ਹੋ ਕਿ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਦਾ ਬੜਾ ਪ੍ਰਕੋਪ ਰਿਹਾ ਇਸ ਏਰੀਏ ਦੇ ਉੱਤੇ ਔਰ ਤੁਹਾਡੇ ਤੇ ਵੀ ਬੜੀ ਰਹਿਮਤ ਆ, ਤੁਸੀਂ ਦੇਸਾਂ ਪ੍ਰਦੇਸਾਂ ਦੇ ਵਿੱਚ ਖਾਸ ਤੌਰ ਤੇ ਵਾਲਮੀਕੀ ਮਹਾਰਾਜ ਜੀ ਦੇ ਪ੍ਰਚਾਰ ਦੇ ਲਈ ਜਾਂਦੇ ਆ। ਅੱਜ ਦੇ ਸਮੇਂ ਦੇ ਵਿੱਚ ਤੁਸੀਂ ਕਿਵੇਂ ਦੇਖਦੇ ਹੋ ਜਿਹੜਾ ਪ੍ਰਚਾਰ ਹੋ ਰਿਹਾ?
ਕੀ ਸਹੀ ਹੋ ਰਿਹਾ ਤੁਹਾਡੇ ਮੁਤਾਬਕ, ਸਹੀ ਹੋ ਰਿਹਾ ਕਿ ਨਹੀਂ ਸਹੀ ਹੋ ਰਿਹਾ, ਜਾਂ ਫਿਰ ਜੇ ਹੋ ਰਿਹਾ ਤੇ ਕਿਵੇਂ ਕਿਵੇਂ ਹੋ ਰਿਹਾ?
ਦੇਖੋ, ਪ੍ਰਚਾਰ ਤਾਂ ਆਪੋ ਆਪਣਾ ਜਿਹੜੇ ਪ੍ਰਚਾਰਕ ਆ ਉਹ ਹਰ ਕੋਈ ਵਧੀਆ ਤਰੀਕੇ ਨਾਲ ਕਰਨਾ ਚਾਹੁੰਦਾ ਹਰ ਕੋਈ ਵਧੀਆ ਤਰੀਕੇ ਨਾਲ ਕਰਨਾ ਚਾਹੁੰਦਾ।
ਜੀ, ਜੀ,
ਬਾਕੀ ਫਿਰ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਆ। ਪਹਿਲੇ ਸਮੇਂ ਦੇ ਵਿੱਚ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਨੇ ਬਹੁਤ ਜ਼ਿਆਦਾ ਪ੍ਰਚਾਰ ਕੀਤਾ, ਉਦੋਂ ਪ੍ਰਚਾਰਕ ਨਹੀਂ ਸੀ ਉਦੋਂ ਬਹੁਤ ਘੱਟ ਪ੍ਰਚਾਰਕ ਸੀ।
ਜੀ,
ਦਾਸ ਦੇ ਪਿਤਾ ਜੀ ਬਾਬਾ ਗੁਰਨਾਮਨਾਥ ਜੀ, ਬਾਬਾ ਪੂਰਨਾਥ ਜੀ ਮਹਾਰਾਜ ਉਹ ਪ੍ਰਚਾਰ ਕਰਿਆ ਕਰਦੇ ਸਨ ਪਰ ਹੁਣ ਦੇ ਸਮੇਂ ਦੇ ਵਿੱਚ ਤੇ ਬਹੁਤ ਜ਼ਿਆਦਾ ਕੀਰਤਨ ਕਰਦੇ ਨੇ ਮੁੰਡੇ, ਬਹੁਤ ਜ਼ਿਆਦਾ ਵਧੀਆ ਪ੍ਰਚਾਰ ਹੁੰਦਾ, ਜਿਹੜੇ ਪ੍ਰਚਾਰਕ ਵਧੀਆ ਪ੍ਰਚਾਰ ਕਰਦੇ ਆ ਹੁਣ ਤੇ ਅੱਗੇ ਨਾਲੋਂ ਬਹੁਤ ਵਧੀਆ ਹੋ ਰਿਹਾ ਜੀ।
ਜੀ, ਜੀ, ਜੀ। ਜੀ।
ਬਾਕੀ ਹੌਲੀ ਹੌਲੀ ਜਿਸ ਤਰ੍ਹਾਂ ਜਿੱਦਾਂ ਜਿੱਦਾਂ ਗਿਆਨ ਆਈ ਜਾਂਦਾ, ਉਦਾਂ ਉਦਾਂ ਵਧੀਆ ਤੋਂ ਵਧੀਆ ਰੁਝਾਨ ਵੱਧ ਰਿਹਾ
ਰੁਝਾਨ ਵੱਧ ਰਿਹਾ। ਤੁਹਾਡੇ ਕਹਿਣ ਮੁਤਾਬਕ ਵੀ ਸੰਗਤ ਦਾ ਰੁਝਾਨ ਵੱਧ ਰਿਹਾ।
ਹਾਂਜੀ।
ਤੇ ਮਹਾਰਾਜ ਜੀ, ਹੁਣ ਜਿਹੜਾ ਮੌਜੂਦਾ ਸਮੇਂ ਇਸ ਆਸ਼ਰਮ ਦੇ ਵਿੱਚ ਜਿਹੜੀ ਤੁਸੀਂ ਸੇਵਾ ਨਿਭਾ ਰਹੇ ਹੋ, ਇਹ ਕਿਹੜਾ ਗ੍ਰੰਥ ਇੱਥੇ ਪ੍ਰਕਾਸ਼ ਹੈ ਔਰ ਕਿਵੇਂ ਬਾਣੀ ਦਾ ਪ੍ਰਚਾਰ ਹੁੰਦਾ, ਉਹ ਵੀ ਜਾਣਨਾ ਚਾਹੁੰਦੇ ਹਾਂ।
ਇੱਥੇ ਦੇਖੋ ਜੀ, ਕੋਈ ਮਤਭੇਦ ਕੋਈ ਹੈ ਨਹੀਂ ਇੱਥੇ।
ਅੱਛਾ ਜੀ।
ਗਿਆਨ ਪ੍ਰਕਾਸ਼ ਗ੍ਰੰਥ ਉਹਦਾ ਵੀ ਪਾਠ ਕਰਦੇ ਆ ਰਮਾਇਣ ਸਾਹਿਬ ਦਾ ਵੀ ਪਾਠ ਕਰਦੇ ਆ, ਔਰ ਸ਼੍ਰੀ ਯੋਗ ਵਸ਼ਿਸ਼ਟ ਗ੍ਰੰਥ ਜਿਹੜਾ ਉਹਦਾ ਵੀ ਉਹਦਾ ਵੀ ਪਾਠ ਕਰਦੇ ਆ ਹਾਂਜੀ
ਜੀ, ਜੀ, ਜੀ। ਜੀ। ਔਰ ਸੰਗਤ ਨੂੰ ਦਰਸ਼ਨ ਜ਼ਰੂਰ ਆਸ਼ਰਮ ਦੇ ਵੀ ਕਰਵਾ ਦਿੰਦੇ ਆ ਕਿ ਇਸ ਆਸ਼ਰਮ ਦੇ ਤੁਸੀਂ ਸੰਗਤ ਜੀ ਦਰਸ਼ਨ ਕਰੋ ਕਿ ਖਾਸ ਤੌਰ ਤੇ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਦੀ ਕਿਰਪਾ ਦੇ ਸਦਕਾ, ਉਹਨਾਂ ਦੀ ਰਹਿਮਤ ਔਰ ਬਖਸ਼ਿਸ਼ ਦੇ ਸਦਕਾ ਜਿਹੜਾ ਇਹ ਆਸ਼ਰਮ ਹੈ, ਔਰ ਇੱਥੇ ਗਿਆਨ ਪ੍ਰਕਾਸ਼ ਜੀ, ਪਾਵਨ ਯੋਗ ਵਸ਼ਿਸ਼ਟ ਜੀ ਔਰ ਰਮਾਇਣ ਸਾਹਿਬ ਦਾ ਜਿਹੜਾ ਜਿਹੜਾ ਆ ਪ੍ਰਚਾਰ, ਜਿਹੜਾ ਪ੍ਰਕਾਸ਼ ਹੈ, ਔਰ ਸੰਗਤ ਦਾ ਬੜਾ ਸਹਿਯੋਗ ਹੈ। ਔਰ ਹੁਣ ਵੀ ਜਿਹੜਾ ਤੀਹ ਤਰੀਕ ਨੂੰ ਖਾਸ ਤੌਰ ਤੇ ਜਿਹੜਾ ਆਸ਼ਰਮ ਦੇ ਵਿੱਚ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਦੀ ਕਿਰਪਾ ਦੇ ਨਾਲ ਜਿਹੜਾ ਹੈ ਪ੍ਰੋਗਰਾਮ ਹੋਣਾ ਵਾ, ਔਰ ਸੰਗਤ ਨੂੰ ਬੇਨਤੀ ਹੈ ਕਿ ਸਹਿਯੋਗ ਵੀ ਜ਼ਰੂਰ ਕਰਿਓ, ਔਰ ਜਿਹੜੇ ਸਾਥੀਆਂ ਤੱਕ ਸਾਡੀ ਵੀਡੀਓ ਜਾਊਗੀ, ਮਹਾਰਾਜ ਜੀ ਉਹਨਾਂ ਦਾ ਨੰਬਰ ਜ਼ਰੂਰ ਵੀਡੀਓ 'ਚ ਚਲਾਵਾਂਗੇ। ਔਰ ਕਿਉਂਕਿ ਦੇਖੋ, ਸਹਿਯੋਗ ਜਿਹੜਾ ਹੈ ਨਾ, ਸਹਿਯੋਗ ਦੇ ਸਦਕਾ ਹੀ ਜਿਹੜੇ ਆਸ਼ਰਮ ਹੈ ਜਾਂ ਕੋਈ ਕੋਈ ਵੀ ਜਿਹੜਾ ਧਾਰਮਿਕ ਸਥਾਨ ਹੈ, ਉਹ ਸੰਗਤ ਦੇ ਸਹਿਯੋਗ ਤੋਂ ਬਿਨਾਂ ਜਿਹੜਾ ਉਹ ਨਹੀਂ ਚੱਲਦਾ। ਔਰ ਜ਼ਰੂਰ ਜਾਣਨਾ ਚਾਹੁੰਦੇ ਮਹਾਰਾਜ ਜੀ, ਜਿਹੜਾ ਇਸ ਪਾਲਕੀ ਸਾਹਿਬ ਬਾਰੇ ਵੀ ਜਾਣਨਾ ਚਾਹੁੰਦੇ ਆ ਕਿ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਦਾ ਸਰੂਪ ਲੱਗਾ ਹੋਇਆ ਔਰ ਜੋਤ ਵੀ ਆ, ਆਹ ਜਿਹੜਾ ਸਭ ਤੋਂ ਪੁਰਾਣਾ ਸਰੂਪ, ਇਹਦੇ ਵੀ ਜ਼ਰੂਰ ਸੰਗਤ ਨੂੰ ਦਰਸ਼ਨ ਕਰਵਾਇਓ ਕਿ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਦੇ। ਮਹਾਰਾਜ ਜੀ, ਇਹ ਜਿਹੜਾ ਜਿਵੇਂ ਤੁਸੀਂ ਜ਼ਿਕਰ ਕਰਦੇ ਸੀ ਕਿ ਪੂਰਨਨਾਥ ਮਹਾਰਾਜ ਜੀ ਦਾ ਜਿਹੜਾ ਇੱਥੇ ਹੀ ਸਾਰਾ ਕੁਝ ਗੁਰਮਰਿਆਦਾ ਜਿਹੜੀ ਹੋਈ ਆ, ਇਹ ਉਹੀ ਸਰੂਪ ਤਾਂ ਨਹੀਂ ਆ ਜੀ?
ਨਹੀਂ, ਉਹ ਨਹੀਂ ਜੀ।
ਅੱਛਾ ਜੀ।
ਇਹ ਉਹ ਨਹੀਂ, ਇਹ ਤੇ ਬਾਅਦ ਵਿੱਚ ਬਾਅਦ ਵਿੱਚ ਦਾ ਸਰੂਪ ਹੈ। ਇਹ ਤੇ ਸਤ ਇਹ ਤੇ ਬਾਬਾ ਜੀ ਪੂਰਨਾਥ ਜੀ ਮਹਾਰਾਜ ਦੇ ਕੰਨਾਂ ਦੇ ਵਿੱਚ ਮੁੰਦਰਾਂ ਹੈਗੀਆਂ।
ਅੱਛਾ ਜੀ।
ਸਾਧੂ ਬਣ ਗਏ ਉਹਨਾਂ ਦੇ ਮਾਤਾ ਪਿਤਾ ਨੇ ਜਦੋਂ ਇੱਥੇ ਚੜਾਇਆ ਸੀ, ਉਦੋਂ ਬਾਬਾ ਜੀ ਬਹੁਤ ਹਲਕੇ ਸੀ ਹਾਂਜੀ
ਜੀ। ਜੀ। ਜੀ।
ਔਰ ਸੰਗਤ ਜੀ ਨੂੰ ਬੇਨਤੀ ਹੈ ਕਿ ਸੰਗਤ ਜੀ ਵੀਡੀਓ ਨੂੰ ਦੇਖਦੇ ਰਹੋ ਔਰ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰੀ ਜਾਓ, ਕਿਉਂਕਿ ਤੁਹਾਡਾ ਇੱਕ ਸ਼ੇਅਰ ਜਿਹੜਾ ਸੰਗਤ ਦੇ ਉਸ ਉਹ ਹਰ ਉਸ ਸੰਗਤ ਦੀ ਮੈਸੇਜ ਤੱਕ ਜਾਊਗਾ, ਤਾਂ ਜੋ ਜਿਹੜਾ ਸੰਗਤ ਤੱਕ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਦੀ ਬਾਣੀ ਔਰ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਦਾ ਕੀਤਾ ਹੋਇਆ ਇਸ ਕੌਮ ਦੇ ਉੱਪਰ ਔਰ ਇਸ ਸੰਗਤ ਦੇ ਉੱਪਰ ਜਿਹੜੀ ਉਹਨਾਂ ਦੀ ਬਖਸ਼ਿਸ਼ ਹੈ ਉਹਦੇ ਬਾਰੇ ਜਿਹੜਾ ਸੰਗਤ ਨੂੰ ਪਹੁੰ- ਅ, ਅ, ਜਿਹੜਾ ਪਤਾ ਲੱਗ ਸਕੇ। ਮਹਾਰਾਜ ਜੀ, ਜਾਣਨਾ ਚਾਹੁੰਦੇ ਹਾਂ ਕਿ ਇਸ ਪਾਵਨ ਗ੍ਰੰਥਾਂ ਦੇ ਬਾਰੇ ਵੀ ਅ, ਜਾਣਨਾ ਚਾਹੁੰਦੇ ਹਾਂ ਕਿ ਕਿਹੜੇ ਕਿਹੜੇ ਪ੍ਰਕਾਸ਼ ਨੇ ਇਸ- ਇੱਥੇ ਗ੍ਰੰਥ।
ਇਹ ਗ੍ਰੰਥ ਹੈ ਜੀ ਸ਼੍ਰੀ ਗਿਆਨ ਪ੍ਰਕਾਸ਼ ਗ੍ਰੰਥ ਸ਼੍ਰੀ ਰਮਾਇਣ ਸਾਹਿਬ ਸ਼੍ਰੀ ਯੋਗ ਵਸ਼ਿਸ਼ਟ ਗ੍ਰੰਥ ਜੀ।
ਜੀ ਮਹਾਰਾਜ ਜੀ, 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 ਜੀ ਮਹਾਰਾਜ ਜੀ, ਸੰਗਤ ਨੂੰ ਜਿਵੇਂ ਹੁਣ ਤੀਹ ਤਰੀਕ ਨੂੰ ਵੀ ਜਿਹੜਾ ਇੱਕ ਅ, ਪ੍ਰੋਗਰਾਮ ਇਸ ਆਸ਼ਰਮ ਦੇ ਵਿੱਚ ਆ, ਤੁਹਾਡੀ ਵੀਡੀਓ ਸੁਣੀ ਸੀ ਔਰ ਜਾਣਨਾ ਚਾਹੁੰਦੇ ਸੰਗਤ ਨੂੰ ਤੁਸੀਂ ਅਪੀਲ ਕਰਨਾ ਚਾਹੁੰਦੇ ਹੋ ਕਿ ਜਿਵੇਂ ਅ, ਪਹਿਲਾਂ ਸੰਗਤ ਸਹਿਯੋਗ ਕਰਦੀ ਆ, ਸੰਗਤ ਨੂੰ ਜ਼ਰੂਰ ਅਪੀਲ ਕਰਿਓ ਇਸ ਵੀਡੀਓ ਦੇ ਰਾਹੀਂ ਤਾਂ ਜੋ ਜਿਹੜਾ ਸੰਗਤਾਂ ਤੱਕ ਜਿਹੜਾ ਆਪਣਾ ਇੱਕ ਮੈਸੇਜ ਵੀ ਪਹੁੰਚ ਸਕੇ ਕਿ ਜਿਹੜਾ ਤੀਹ ਤਰੀਕ ਨੂੰ ਪ੍ਰੋਗਰਾਮ ਹੋਣ ਹੋਣ ਜਾ ਰਿਹਾ ਉਹਦੇ ਬਾਰੇ ਵੀ ਜਾਣਨਾ ਚਾਹੁੰਦੇ।
ਇਹ ਤਿੰਨੋਂ ਗ੍ਰੰਥ ਹੈ ਜੀ। ਹਾਂਜੀ, ਇਹ ਜਿਹੜਾ ਮੇਲਾ ਮਹਾਰਾਜ ਦਾ ਤੀਹ ਤੀਹ ਤਰੀਕ ਨੂੰ ਆ ਰਿਹਾ ਜੀ, ਪੰਦਰਾਂ ਭਾਦਰੋਂ ਦੇਸੀ, ਅੰਗਰੇਜ਼ੀ ਤੀਹ ਅਗਸਤ, ਦਿਨ ਸ਼ਨੀਵਾਰ ਨੂੰ ਇਹ ਮੇਲਾ ਮਹਾਰਾਜ ਦਾ ਮਨਾਇਆ ਜਾ ਰਿਹਾ ਜੀ। ਇਸ ਦੇ ਵਿੱਚ ਤੁਹਾਡੇ ਚੈਨਲ ਦਾ ਦੱਸ ਦਿੰਦੇ, Dravid channel ਜਿਹੜਾ ਉਹਦੇ ਤੇ ਤੁਸੀਂ ਲਾਈਵ ਦੇਖ ਸਕਦੇ ਆ ਮੇਲਾ, ਸਾਧੂਆਂ ਦੇ ਦਰਸ਼ਨ ਕਰ ਸਕਦੇ ਆ ਔਰ ਸਤਸੰਗ ਭਜਨ ਕੀਰਤਨ ਕਰ ਸਕਦੇ ਆ, ਦੇਖ ਸਕਦੇ ਆ ਔਰ ਸੰਗਤਾਂ ਦੇ ਦਰਸ਼ਨ ਕਰ ਸਕਦੇ ਆ।
ਜੀ। ਸੋ ਸੰਗਤ ਜੀ, ਆਪ ਜੀ ਨੂੰ ਅ, ਇਸ ਆਸ਼ਰਮ ਦੇ ਵੀ ਦਰਸ਼ਨ ਕਰਵਾਏ ਔਰ ਆਉਣ ਵਾਲੇ ਜਿਹੜਾ ਪ੍ਰੋਗਰਾਮ ਆ ਉਹਦੇ ਬਾਰੇ ਵੀ ਜਿਹੜਾ ਤੁਹਾਨੂੰ ਅ, ਜਿਹੜਾ ਦੱਸਿਆ ਗਿਆ ਕਿ ਮਹਾਰਾਜ ਜੀ ਉਹਨਾਂ ਨੇ ਜ਼ਿਕਰ ਕੀਤਾ ਕਿ ਕਿ ਮਹਾਰਾਜ ਜੀ ਨੇ ਜ਼ਿਕਰ ਕੀਤਾ ਕਿ ਤੀਹ ਤਰੀਕ ਨੂੰ, ਤੀਹ ਅਗਸਤ ਨੂੰ ਜਿਹੜਾ ਵਾ ਇਸੇ ਆਸ਼ਰਮ 'ਚ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਦੇ ਆਸ਼ਰਮ ਦੇ ਵਿੱਚ ਜਿਹੜਾ ਵਾ ਤੁਹਾਨੂੰ ਜਿਹੜਾ Dravid channel ਤੇ ਲਾਈਵ ਪ੍ਰੋਗਰਾਮ ਦੇਖਣ ਨੂੰ ਮਿਲੂਗਾ ਔਰ ਤੁਹਾਨੂੰ ਭੋਰਾ ਸਾਹਿਬ ਦੇ ਵੀ ਦਰਸ਼ਨ ਕਰਵਾਉਣ ਲੱਗੇ ਆ। ਸੋ ਸੰਗਤ ਜੀ, ਬੇਨਤੀ ਆ ਕਿ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੀ ਜਾਇਓ ਤਾਂ ਜੋ ਹੋਰਾਂ ਸੰਗਤਾਂ ਤੱਕ ਇੱਕ ਜਿਹੜਾ ਮੈਸੇਜ ਹੈ ਆਪ ਦੇ ਜ਼ਰੀਏ ਜਿਹੜਾ ਪਹੁੰਚ ਸਕੇ ਔਰ ਤੁਹਾਨੂੰ ਭੋਰਾ ਸਾਹਿਬ ਦੇ ਦਰਸ਼ਨ ਕਰਵਾਉਣ ਲੱਗੇ ਆ। ਸੋ ਮਹਾਰਾਜ ਜੀ ਜ਼ਰੂਰ ਇਹ- ਇਸ ਭੋਰਾ ਸਾਹਿਬ ਦੇ ਬਾਰੇ ਵੀ ਚਾਨਣਾ ਪਾਇਓ। ਵਾਹ, ਕਿਆ ਸਕੂਨ ਹੈ ਮਹਾਰਾਜ ਜੀ, ਉੱਪਰ ਆਪਾਂ ਨੂੰ ਦੇਖ ਲਓ ਗਰਮੀ ਲੱਗਦੀ ਸੀ ਔਰ ਇੱਥੇ ਬਿਲਕੁਲ ਅ, ਠੰਡਾ ਮਹਿਸੂਸ ਹੋ ਰਿਹਾ, ਫੀਲ ਹੋ ਰਿਹਾ।
ਹਾਂਜੀ।
ਮਹਾਰਾਜ ਜੀ, ਇਸ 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 ਦੇ ਬਾਰੇ ਵੀ ਜ਼ਰੂਰ ਚਾਨਣਾ ਪਾਇਓ, ਸੰਗਤ ਨੂੰ ਪਤਾ ਲੱਗ ਸਕੇ ਇਸ ਭੋਰਾ ਸਾਹਿਬ ਬਾਰੇ।
ਸਤਿ ਬਚਨ ਜੀ। ਜੈ ਜੀ।
ਸੋ ਸੰਗਤ ਜੀ, ਤੁਹਾਨੂੰ ਭੋਰਾ ਸਾਹਿਬ ਦੇ ਦਰਸ਼ਨ ਕਰਵਾ ਰਹੇ ਹਾਂ ਔਰ ਮਹਾਰਾਜ ਜੀ ਤੁਹਾਨੂੰ ਜ਼ਰੂਰ ਚਾਨਣਾ ਪਾਉਣਗੇ ਕਿ ਇਸ ਭੋਰਾ ਸਾਹਿਬ ਬਾਰੇ ਜ਼ਰੂਰ ਚਾਨਣਾ ਪਾਉਣਗੇ। ਹਾਂਜੀ ਮਹਾਰਾਜ ਜੀ।
ਹਾਂਜੀ, ਇਹ ਜਿਹੜਾ ਭੋਰਾ ਸਾਹਿਬ ਹੈ ਜੀ, ਇਹ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਨੇ ਜਦੋਂ ਮਹਾਰਾਜ ਤੀਰਥ ਤੇ ਗਏ ਆ, ਮਹਾਰਾਜ ਨੇ ਪੰਜ ਇੱਟਾਂ ਉੱਥੋਂ ਕਲਵਾਈਆਂ।
ਜੀ ਅੱਛਾ ਜੀ।
ਫਿਰ ਮਹਾਰਾਜ ਨੇ ਆਪਣੇ ਦੱਸ ਕੇ ਇੱਥੇ ਭੋਰਾ ਬਣਾਉਣਾ।
ਅੱਛਾ ਜੀ।
ਇਹ ਭੋਰਾ ਤਿਆਰ ਕਰਵਾਇਆ। ਔਰ ਸਤਿਗੁਰੂ ਇਹ ਕਿਉਂ ਭੋਰਾ ਤਿਆਰ ਕਰਵਾਇਆ? ਜਿੱਥੇ ਜਿੱਥੇ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਦਾ ਆਸ਼ਰਮ ਆ ਜਿੱਥੇ ਜਿੱਥੇ ਉਹਨਾਂ ਦੀ ਚਰਨ ਛੋਹ ਪ੍ਰਾਪਤ ਆ, ਜਿੱਥੇ ਜਿੱਥੇ ਮਹਾਰਾਜ ਰਹੇ ਆ ਉੱਥੇ ਕਿਉਂ ਭੋਰਾ ਬਣਾਇਆ ਗਿਆ, ਇਹਦੀ ਵਜ੍ਹਾ ਜੀ ਕਿਉਂਕਿ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਆਪਣੇ ਜਿਹੜੇ ਸੰਤ ਸੀ, ਉਹਨਾਂ ਦੇ ਸੇਵਕ, ਉਹਨਾਂ ਨੂੰ ਤਪ ਕਰਾਉਂਦੇ ਸੀ ਮਹਾਰਾਜ।
ਜੀ, ਜੀ ਮਹਾਰਾਜ ਜੀ, ਜੀ, ਕੀ ਬਾਤ ਹੈ ਜੀ।
ਭੋਰੇ ਦੇ ਵਿੱਚ ਉਹਨਾਂ ਨੂੰ ਬਹਾ ਦਿੰਦੇ ਸੀ, ਉਹਨਾਂ ਨੂੰ ਕਹਿੰਦੇ ਸੀ ਭਜਨ ਕਰੋ, ਤਪ ਕਰੋ।
ਜੀ।
ਇਸ ਕਰਕੇ ਇਹ ਭੋਰਾ ਬਣਾਇਆ ਜੀ। ਦੇਖ ਲਓ ਕਿੰਨੀ ਸ਼ਾਂਤੀ ਆ, ਭਜਨ ਕੀਤਾ ਇੱਥੇ ਤੇ ਕਿੰਨੀ ਸ਼ਾਂਤੀ ਆ ਇੱਥੇ ਜੀ।
ਬਿਲਕੁਲ ਜੀ, ਬਿਲਕੁਲ ਜੀ ਜੀ।
ਹਾਂਜੀ।
ਸੋ ਸੰਗਤ ਜੀ, ਅ, ਖਾਸ ਤੌਰ ਤੇ ਇਸ- ਜਿਹੜਾ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਦੀ ਜਿਹੜੀ ਆਈਡੀਓਲੋਜੀ ਸੀ ਨਾ, ਇਹ ਇਸ ਭੋਰਾ ਸਾਹਿਬ ਨੂੰ ਤਿਆਰ ਕਰਨ ਦੀ, ਉਹ ਇਹ ਸੀ ਕਿ ਖਾਸ ਤੌਰ ਤੇ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਦੇ ਜਿੰਨੇ ਵੀ ਚਰਨ ਚਰਨ ਸੇਵਕ ਸੀ ਜਾਂ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਦੇ ਅ, ਚਰ- ਅ, ਸ- ਚਰਨਾਂ ਨੂੰ ਦੇ ਨਾਲ ਜੁੜਨ ਆਉ- ਆਉਂਦੇ ਸੀ ਸੰਗਤ, ਤੇ ਉਹ ਉਹਨਾਂ ਨੂੰ ਜਿਹੜੇ ਮਹਾਰਾਜ ਦੇ ਸ਼ਿਸ਼ ਵੀ ਸੀ, ਉਹਨਾਂ ਨੂੰ ਵੀ ਖਾਸ ਤੌਰ ਤੇ ਇਹ ਭੋਰਾ ਸਾਹਿਬ ਦੇ ਵਿੱਚ ਜਿਹੜਾ ਆ ਤਪ ਕਰਵਾਇਆ ਜਾਂਦਾ ਸੀ। ਕਪੂਰਥਲਾ ਦੇ ਵਿੱਚ ਵੀ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਸੀ ਕਿ ਉੱਥੇ ਵੀ ਭੋਰਾ ਸਾਹਿਬ ਆ। ਔਰ ਇਹ ਇਸ ਭੋਰਾ ਸਾਹਿਬ ਦੀ ਗੱਲ ਕਰਦੇ ਆ ਤੇ ਇਹ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਦੇ ਆਪ ਉਹਨਾਂ ਦੀ ਅ, ਕਿਰਪਾ ਦੇ ਸਦਕਾ, ਉਹਨਾਂ ਦੀ ਰਹਿਮਤ ਦੇ ਸਦਕਾ ਜਿਹੜਾ ਇਹ ਭੋਰਾ ਸਾਹਿਬ ਅ, ਆਪ ਉਹਨਾਂ ਨੇ ਇੱਟਾਂ ਲਿਆ ਕੇ ਜਿਹੜਾ ਇਹਨੂੰ ਤਿਆਰ ਕਰਵਾਇਆ ਸੀ। ਔਰ ਸੰਗਤ ਜੀ, ਆਪ ਜੀ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰੀ ਜਾਓ ਔਰ ਤੁਹਾਨੂੰ ਨਾਲ ਦੀ ਨਾਲ ਅ, ਬਾਹਰ ਵੀ ਹੋਰ ਵੀ ਜਿਹੜਾ ਆ ਇਸ ਆਸ਼ਰਮ ਦਾ ਰੂਪਰੇਖਾ ਦਿਖਾਉਂਦੇ ਆ। ਮਹਾਰਾਜ ਜੀ, ਟੋਟਲ ਤਕਰੀਬਨ ਕਿੰਨੀ ਕੁ ਜਗ੍ਹਾ ਹੋਊਗੀ ਇਸ ਆਸ਼ਰਮ ਦੀ, ਤੁਹਾਡੇ ਤੁਹਾਡੇ ਮੁਤਾਬਕ ਕਿੰਨੀ ਕੁ ਜਗ੍ਹਾ ਆ?
ਇੱਥੇ ਅੱਧੇ ਕਿੱਲੇ ਦੇ ਆਸ-ਪਾਸ ਇਹ ਜਗ੍ਹਾ ਜੀ।
ਅੱਛਾ ਜੀ।
ਹਾਂਜੀ, ਪਹਿਲਾਂ ਤਾਂ ਵੈਸੇ ਕਾਫੀ ਸੀ ਹੁਣ ਅੱਧੇ ਕਿੱਲੇ ਦੇ ਆਸ-ਪਾਸ ਜਗ੍ਹਾ ਹੈਗੀ ਹੈ ਜੀ।
ਜੀ, ਜੀ ਮਹਾਰਾਜ ਜੀ, ਤੁਸੀਂ ਜ਼ਿਕਰ ਕਰਦੇ ਸੀ ਆਫ the record ਕਿ ਅ, ਇੱਥੇ ਆਪਣੀ ਸਤਿਗੁਰੂ ਗਿਆਨ ਗਿਆਨਾ ਜੀ ਮਹਾਰਾਜ ਜੀ ਪੈਲੀ ਪੈਲੀ ਵੀ ਸੀ ਉਹਨਾਂ ਦੀ, ਪੈਲੀ ਵੀ ਵਾਹੁੰਦੇ ਹੁੰਦੇ ਸੀ, ਖੇਤੀ ਵੀ ਕਰਦੇ ਹੁੰਦੇ ਸੀ, ਉਹਦੇ ਬਾਰੇ ਵੀ ਜਾਣਨਾ ਚਾਹੁੰਦੇ।
ਜਦੋਂ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਇੱਥੇ ਰਹਿੰਦੇ ਸਨ, ਉਹ ਪਹਿਲਾਂ ਇੱਥੇ ਬਾਰਾਂ ਕਿੱਲੇ ਪੈਲੀ ਵੀ ਵਾਹੁੰਦੇ ਸੀ। ਜਿਹੜੇ ਸੰਤ ਰਹਿੰਦੇ ਬਾਬਾ ਤਰਵੈਣੀ ਨਾਥ ਜੀ, ਉਹ ਇੱਥੇ ਪੈਲੀ ਵਾਹੁੰਦੇ ਹੁੰਦੇ ਸੀ।
ਅੱਛਾ ਜੀ।
ਬਾਰਾਂ ਕਿੱਲੇ ਮਹਾਰਾਜ ਦੀ ਪੈਲੀ ਸੀ ਜਿਸ ਤਰ੍ਹਾਂ ਪਹਿਲਾਂ ਉਹ ਸਾਧੂ ਸੰਤਾਂ ਨੂੰ ਦੇ ਦਿੰਦੇ ਸੀ, ਕੋਈ ਰਜਿਸਟਰੀ ਤਾਂ ਹੈ ਨਹੀਂ ਸੀ ਪਹਿਲਾਂ ਦੇ ਭਲੇ ਸਮੇਂ ਸੀ ਉਦੋਂ ਤਾਂ ਜਿਹੜੀਆਂ ਆਮ ਮਤਲਬ ਜੱਟਾਂ ਕਬੋ ਸਿੰਘਾਂ ਕੋ ਵੀ ਪੈਲੀਆਂ, ਉਹ ਵੀ ਉਦਾਂ ਹੀ ਸੀਗੀਆਂ ਬਾਅਦ ਵਿੱਚ ਰਜਿਸਟਰੀਆਂ ਇਹਨਾਂ ਨੇ ਕਰਵਾ ਲਈਆਂ, ਜੋ ਮਰਜ਼ੀ ਹੋਇਆ।
ਜੀ। ਜੀ, ਭਲੇ ਸਮੇਂ ਸੀ, ਜੀ। ਜੀ।
ਇੱਦਾਂ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਬਾਰਾਂ ਕਿੱਲੇ ਪੈਲੀ ਇੱਥੇ ਵਾਹੁੰਦੇ ਹੁੰਦੇ ਸੀ। ਉਹ ਜ਼ਿਆਦਾ ਸੰਗਤਾਂ ਦਾ ਨਾਂ ਧਿਆਨ ਦੇਣ ਕਰਕੇ ਉਹ ਜਿਹੜੀ ਪੈਲੀ ਆ ਹੁਣ ਉਸ ਦਾ ਪਤਾ ਨਹੀਂ।
ਮਹਾਰਾਜ ਜੀ, ਇਹ ਇਹ ਜਿਹੜਾ ਇੱਟਾਂ ਸਟਾਈਆਂ ਹੋਈਆਂ, ਕੀ ਇਸ ਦੀ ਕਾਰਗੁਜ਼ਾਰੀ, ਆਸ਼ਰਮ ਦੀ ਕਾਰਗੁਜ਼ਾਰੀ ਅੱਗੇ ਹੋਣੀ ਹੈ ਜੀ?
ਹਾਂਜੀ।
ਅੱਛਾ ਜੀ।
ਇੱਥੇ ਬਹੁਤ ਵੱਡਾ ਬਣ ਰਿਹਾ ਜੀ ਹਾਲ।
ਅੱਛਾ ਜੀ।
ਹਾਂਜੀ, ਕਾਫੀ ਵੱਡਾ ਹਾਲ ਬਣੇਗਾ, ਜੋ ਕਿ ਮੇਲੇ ਦਾ ਜਾਂ ਮੰਨ ਲਓ ਸਤਸੰਗ ਇਹਦੇ- ਇਹਦੇ ਵਿੱਚ ਹੀ, ਹਾਂਜੀ, ਹੋਇਆ ਕਰੇਗਾ ਸਤਸੰਗ।
ਸਤਸੰਗ ਹਾਲ। ਸੰਗਤ ਜੀ, ਅ, ਜਿਹੜੀਆਂ ਤੁਸੀਂ ਇੱਟਾਂ ਪਈਆਂ ਦੇਖ ਸਕਦੇ ਹੋ, ਇਹ ਤਕਰੀਬਨ ਸਤਸੰਗ ਹਾਲ, ਇੱਥੇ ਵੱਡਾ ਸਤਸੰਗ ਹਾਲ ਬਣੂਗਾ ਜਿੱਥੇ ਤਕਰੀਬਨ ਜ਼ਿਆਦਾ ਨਹੀਂ ਤਾਂ ਤਿੰਨ ਤੋਂ ਚਾਰ ਹਜ਼ਾਰ ਬੰਦਾ ਆਰਾਮ ਦੇ ਨਾਲ ਬੈਠ ਸਕਦਾ। ਔਰ ਖਾਸ ਤੌਰ ਤੇ ਸਤਸੰਗ ਦੀ ਗੱਲ ਕਰਦੇ ਤੇ ਸਤਸੰਗ ਹੋਇਆ ਕਰੂਗਾ ਇੱਥੇ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਦਾ। ਔਰ ਮਹਾਰਾਜ ਜੀ, ਲਾਸਟ ਦੇ ਵਿੱਚ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਲਾਸਟ ਦੇ ਵਿੱਚ ਤੁਸੀਂ?
ਅਸੀਂ ਇਹੀ ਕਰਨੀ ਚਾਹੁੰਦੇ ਹਾਂ ਅਪੀਲ ਜੀ ਕਿ ਵੱਧ ਤੋਂ ਵੱਧ ਵਾਲਮੀਕ ਭਗਵਾਨ ਜੀ ਦੇ ਚਰਨਾਂ ਦੇ ਨਾਲ ਜੁੜਿਆ ਜਾਵੇ, ਸਤਿਗੁਰੂ ਗਿਆਨਨਾਥ ਜੀ ਮਹਾਰਾਜ ਦੇ ਚਰਨਾਂ ਦੇ ਨਾਲ ਜੁੜਿਆ ਜਾਵੇ। ਜਿਹੜਾ ਆਪਾਂ ਇੱਧਰ ਉੱਧਰ ਜਾਂਦੇ ਹਾਂ, ਦੇਖੋ ਜੇ ਮੰਨ ਲਓ ਕੋਈ ਵੀ ਸਰੀਰ ਨੂੰ ਕੋਈ ਤਕਲੀਫ ਆ ਜਾਂ ਮੰਨ ਲਓ ਪ੍ਰੋਬਲਮ ਆ, ਉਹ ਆਪਾਂ ਜੇ ਦਵਾਈ ਲੈ ਕੇ ਆਪਾਂ ਨੂੰ ਉਹ ਸੋਲਵ ਹੋ ਜਾਂਦੀ ਤੇ ਫਿਰ ਇੱਧਰ ਉੱਧਰ ਜਾਣ ਦੀ ਆਪਾਂ ਨੂੰ ਕੋਈ ਲੋੜ ਨਹੀਂ ਹੈਗੀ। ਜਾਈਏ ਆਪਾਂ ਤਾਂ ਜੇ ਉਹਨਾਂ ਨੂੰ ਕੋਈ ਦੁੱਖ ਜਾਂ ਕੋਈ ਮੁਸੀਬਤ ਨਹੀਂ ਆਉਂਦੀ ਤਾਂ ਆਪਾਂ ਉੱਧਰ ਜਾਈਏ, ਨਹੀਂ ਤੇ ਆਪਣਾ ਧਰਮ ਤੇ ਬਹੁਤ ਵੱਡਿਆ, ਆਪਣੇ ਗੁਰੂਆਂ ਦੇ ਹੱਥ ਦੇ ਵਿੱਚ ਕਲਮ ਆ, ਉਹ ਇਸ਼ਾਰਾ ਹੀ ਦਿੰਦੀ ਆ ਪੜ੍ਹਨ ਦਾ। ਹਰ ਇੱਕ ਦੇਵੀ ਦੇਵਤੇ ਦੇ ਕੋਲ ਹਥਿਆਰ ਆ ਕੋਈ ਨਾ ਕੋਈ, ਪਰ ਵਾਲਮੀਕ ਭਗਵਾਨ ਜੀ ਦੇ ਹੱਥ ਦੇ ਵਿੱਚ ਕੀ ਆ? ਕਲਮ।
ਸਹੀ ਗੱਲ।
ਉਹ ਇਸ਼ਾਰਾ ਇਹ ਹੀ ਦਿੰਦੀ ਆ ਵੀ ਵੱਧ ਤੋਂ ਵੱਧ ਪੜ੍ਹਾਈ ਕਰੋ, ਵੱਧ ਤੋਂ ਵੱਧ ਗਿਆਨ ਪ੍ਰਾਪਤ ਕਰੋ ਜੀ।
ਜੀ।
ਹਾਂਜੀ।
ਬਹੁਤ ਹੀ ਸਤਿਕਾਰਯੋਗ ਸੰਤ ਸੰਤ ਮਹਾਨਾਥ ਜੀ, ਔਰ ਇਹਨਾਂ ਦਾ ਜਿਹੜਾ ਬਚਨ ਹੈ ਲਾਸਟ ਦੇ ਵਿੱਚ ਉਹਨਾਂ ਨੇ ਇਹੀ ਬਚਨ ਕੀਤਾ ਕਿ ਖਾਸ ਤੌਰ ਤੇ ਸੰਗਤ ਜਿਹੜੀ ਆ ਭਗਵਾਨ ਵਾਲਮੀਕੀ ਮਹਾਰਾਜ ਜੀ ਔਰ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਸਾਡੇ ਰਹਿਬਰਾਂ ਦੇ ਇਤਿਹਾਸ ਤੋਂ ਬੇਮੁਖ ਹੋ ਰਹੀ ਆ, ਔਰ ਸੰਗਤ ਨੂੰ ਅਪੀਲ ਕਰਦੇ ਆ ਕਿ ਸੰਗਤ ਜੀ ਅ, ਅ, ਖਾਸ ਤੌਰ ਤੇ ਜਿਹੜਾ ਸਾਡਾ ਇਤਿਹਾਸ ਹੈ ਉਸ ਤੋਂ ਬੇਮੁਖ ਨਾ ਹੋਵੋ, ਅ, ਕਿਉਂਕਿ ਜਿਹੜਾ ਸਾਡਾ ਅ, ਜਿਹੜਾ ਧਰਮ ਹੈ, ਭਗਵਾਨ ਵਾਲਮੀਕੀ ਮਹਾਰਾਜ ਦੀ ਜਿਹੜੀ ਆਈਡੀਓਲੋਜੀ ਆ ਖਾਸ ਤੌਰ ਤੇ ਇਨਸਾਨੀਅਤ ਨੂੰ ਪ੍ਰਮੋਟ ਕਰਦੀ ਆ। ਸੋ ਆਪ ਸਭ ਸੰਗਤਾਂ ਨੂੰ ਵੀ ਬੇਨਤੀ ਹੈ ਕਿ ਖਾਸ ਤੌਰ ਤੇ ਭਗਵਾਨ ਵਾਲਮੀਕੀ ਮਹਾਰਾਜ ਦੀਆਂ ਸਿੱਖਿਆਵਾਂ ਨੂੰ ਲੈ ਕੇ ਜਿਹੜਾ ਆਪਾਂ ਸਾਰੇ ਜਣੇ ਪ੍ਰੇਰਿਤ ਹੋਈਏ, ਔਰ ਇਸ ਆਸ਼ਰਮ ਦੇ ਜਿਹੜੇ ਤੁਹਾਨੂੰ ਆਪਾਂ ਦਰਸ਼ਨ ਕਰਵਾਏ ਆ, ਅ, ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹੋਰ ਸੰਗਤਾਂ ਵੀ ਇਸ ਆਸ਼ਰਮ ਨੂੰ, ਇਸ ਵੀਡੀਓ ਨੂੰ ਦੇਖ ਕੇ ਇੱਥੇ ਦਰਸ਼ਨ ਕਰਨ ਆਉਣ ਔਰ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਦੇ ਇਸ ਆਸ਼ਰਮ ਦੇ ਦਰਸ਼ਨ ਕਰ ਸਕਣ ਔਰ ਸੰਤਾਂ ਮਹਾਂਪੁਰਸ਼ਾਂ ਦਾ ਜਿਹੜਾ ਆਸ਼ੀਰਵਾਦ ਪ੍ਰਾਪਤ ਕਰ ਸਕਣ। ਸੋ ਬੇਨਤੀ ਹੈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ। ਜੈ ਵਾਲਮੀਕੀ, ਜੈ ਭੀਮ।
ਜੈ ਜੀ।